ਹਾਂਜੀ ਪ੍ਰਧਾਨ ਜੀ, ਅੱਜ ਜਥੇਬੰਦੀ ਇਸ ਘੁਮਾਣ ਰੋਡ ਤੇ ਖੜੀ ਹੋਈ ਹੈ, ਕੀ ਕਾਰਨ ਨੇ?
ਮੈਂ ਹਰਦੀਪ ਸਿੰਘ ਫੌਜੀ, ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਗੁਰਦਾਸਪੁਰ। ਅੱਜ ਪਿੰਡ ਦਕੋਹਾ ਦੇ ਵਿੱਚ ਆਪਣੀ ਜਥੇਬੰਦੀ ਦੀ ਮੀਟਿੰਗ ਲਾਈ ਆ। ਉੱਥੇ ਲੋਕਾਂ ਦੀ ਇਲਾਕੇ ਦੀ ਮੰਗ ਆ ਤੇ ਇਹ ਜਿਹੜਾ ਰੋਡ ਵਾ, ਜਿਹੜਾ ਇਲਾਕੇ ਦਾ ਨਹੀਂਗਾ, ਇਹ ਘੁਮਾਣ ਤੋਂ ਜਿਹੜਾ ਵਾ ਬਿਆਸ ਨੂੰ ਰੋਡ ਜਾਂਦਾ ਵਾ। ਜਿੰਨੀ ਸੰਗਤ ਰਾਧਾ ਸਵਾਮੀ ਡੇਰੇ ਨੂੰ ਜਾਂਦੀ, ਸਾਰੀ ਇਹ ਡੇਰੇ ਤੋਂ, ਸੜਕ ਤੋਂ ਲੰਘਦੀ ਆ। ਇਹਦਾ ਬਹੁਤ ਵੱਡਾ ਠੇਕਾ ਹੋਇਆ, 9 ਕਰੋੜ ਤੇ 3 ਲੱਖ ਆ, 4-5 ਕਿਲੋਮੀਟਰ ਦੇ ਵਿੱਚ ਵਿੱਚ। ਪਰ 2 ਮਹੀਨੇ ਇਹ ਸੜਕ ਨੂੰ ਬਣੀ ਨੂੰ ਹੋਏ ਆ ਤੇ ਆਹ ਹਾਲਾਤ ਹੋਏ ਆ। ਮੈਂ ਡੀਸੀ ਸਾਹਿਬ ਕੋਲੋਂ ਤੇ ਭਗਵੰਤ ਮਾਨ ਜੀ ਕੋਲੋਂ ਅਸੀਂ ਪੁਰਜ਼ੋਰ ਮੰਗ ਕਰਦੇ ਆ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਜਿਹੜੇ ਕਰਪਟ ਤੇ ਰਿਸ਼ਵਤਖੋਰ ਅਧਿਕਾਰੀ ਆ, ਜਿਨ੍ਹਾਂ ਦਾ ਹਾਜ਼ਮਾ ਬੜਾ ਤਗੜਾ ਵਾ ਕਿ ਉਹ ਲੁੱਕ ਵੀ ਖਾ ਜਾਂਦੇ ਆ, ਬਜਰੀ ਵੀ ਖਾ ਜਾਂਦੇ ਆ, ਸੀਮੈਂਟ ਵੀ ਖਾ ਜਾਂਦੇ ਆ, ਤੇ ਉਹਨਾਂ ਨੂੰ ਪਚਾਉਂਦਾ ਕੌਣ ਆ? ਤੇ ਇਸ ਕਰਕੇ ਇਹਦੀ ਇਨਕੁਆਇਰੀ ਕਰਕੇ ਜਿਹੜੇ ਕ੍ਰਿਮੀਨਲ ਅਫਸਰ ਆ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਗਾਂਹ ਤੋਂ ਉਹੋ ਜਿਹਾ ਕੋਈ ਕਰਪਟ ਅਧਿਕਾਰੀ ਜਿਹੜਾ ਵਾ, ਜਿਹੜਾ ਵੀ ਰੋਡ ਬਣਾਵੇ, ਉਹਦੀ ਕੋਈ ਕਮ ਸੇ ਕਮ ਥੋੜਾ ਬਹੁਤਾ ਉਹਦੀ ਕੋਈ ਬੁਨਿਆਦ ਹੋਣੀ ਚਾਹੀਦੀ ਆ। ਅਜੇ ਤੇ ਲੋਕਾਂ ਦਾ ਚਾਅ ਵੀ ਨਹੀਂ ਲੱਥਾ ਤੇ ਆਹ ਪਹਿਲੀ ਬਾਰਿਸ਼ ਇੱਥੇ ਹੋਈ ਆ, 2-2.5 ਮਹੀਨੇ ਹੋਏ ਆ ਇਸ ਰੋਡ ਬਣੇ ਨੂੰ। ਤੇ ਆਹ ਵੇਖੋ ਰੋਡ ਦੇ ਹਾਲਾਤ, ਮੈਂ ਕੈਮਰਾਮੈਨ ਜੀ ਨੂੰ ਕਹਿੰਦਾ ਕਿ ਵਿਖਾਓ, ਆਹ ਕੁਝ ਜਿਹੜੇ ਟੋਏ ਆ, ਇਹਨਾਂ ਗੱਡੀਆਂ ਥੱਲੇ ਆਏ ਆ, ਸਾਰਾ ਰੋਡ ਜਿਹੜਾ ਬਿਲਕੁਲ ਟੁੱਟ ਕੇ ਬਰਬਾਦ ਹੋ ਗਿਆ ਵਾ। ਸਾਡੀ ਪੁਰਜ਼ੋਰ ਅਪੀਲ ਆ ਕਿ ਇਹ ਰੋਡ ਥਾਣੀ ਬਹੁਤ ਜਿਹੜੀ ਸੰਗਤ ਵਾ, ਉਹ ਰਾਧਾ ਸਵਾਮੀ ਡੇਰੇ ਨੂੰ ਵੀ ਜਾਂਦੀ ਆ ਤੇ ਇਹ ਜਿਹੜਾ ਅੰਮ੍ਰਿਤਸਰ ਬਾਈਪਾਸ ਨੂੰ ਰੋਡ ਜਿਹੜਾ ਇਹ ਮਿਲਦਾ ਵਾ, ਲੋਕਾਂ ਨੂੰ ਲਿੰਕ ਰੋਡ ਜਿਹੜਾ ਵਾ ਸ਼ਾਰਟ ਪੈਂਦਾ।
ਪ੍ਰਧਾਨ ਜੀ, ਕੀ ਇਹ ਰੋਡ ਉਸ ਤੋਂ ਬਾਅਦ ਰਿਪੇਅਰ ਵੀ ਹੋਇਆ?
ਇਹ ਰਿਪੇਅਰ ਵੀ ਉਹਨਾਂ ਨੇ ਕਰ ਦਿੱਤਾ, ਪਰ ਵੇਖੋ ਜੀ, ਦੋ ਵਾਰ ਰਿਪੇਅਰ ਕਰਨ ਦੇ ਬਾਵਜੂਦ ਵੀ ਆਹ ਰੋਡ ਦੀ ਆਹ ਹਾਲਾਤ ਆ। ਇਹ ਤੇ ਭਗਵੰਤ ਮਾਨ ਜੀ, ਤੁਹਾਡੇ ਕੋਲ ਮੰਗ ਕਰਦੇ ਆ ਕਿ ਇਹਦੀ ਇਨਕੁਆਇਰੀ ਖੁਲਵਾ ਕੇ ਕਿ ਜਿਹੜੇ ਅਧਿਕਾਰੀਆਂ ਨੇ ਇੱਥੇ ਕੋਈ ਘਪਲਾਬਾਜ਼ੀ ਕੀਤੀ ਆ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਜਿਹਦੇ ਅੰਡਰ ਇਹ ਠੇਕੇਦਾਰ, ਜਿਹੜਾ ਠੇਕੇਦਾਰ ਆ, ਉਹਨੇ ਮਾਲ ਕਿੰਨਾ ਪਾਇਆ ਤੇ ਕਿੰਨਾ ਮਾਲ ਪੈਣਾ ਚਾਹੀਦਾ ਸੀਗਾ। ਇਹ ਲੋਕਾਂ ਦੇ ਉਮੀਦਾਂ ਦੇ ਉਤਰੋ ਜੋ ਜੋ ਤੁਸੀਂ ਵਾਅਦੇ ਕੀਤੇ ਆ ਤੇ ਇਸ ਰੋਡ ਨੂੰ ਲੋਕਾਂ ਦੀ ਮੰਗ ਮੁਤਾਬਕ ਛੇਤੀ ਤੋਂ ਛੇਤੀ ਜਿਹੜਾ ਵਾ ਉਹ ਤਿਆਰ ਕਰਵਾਇਆ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।